ਦੂਜੇ ਗੁੱਜੀ ਵਾਲੇ,
ਦੂਜੇ ਗੁੱਡੀ ਵਾਲੇ ਪਏ ਆ। ਆ ਬਈ ਤੇਰਾ ਟਰੈਕਟਰ ਹੈ?
ਹਾਂ ਨਾ ਨਾ, ਆਪਣਾ ਆਪਣਾ ਇੱਥੇ ਹੀ ਫਿਰਦਾ ਉਹ ਤਾਂ।
ਕਿਹਦੇ ਟਰੈਕਟਰ ਆ ਬਈ?
ਵੱਡਾ ਸਾਲਾ ਲੱਗਿਆ ਓਏ,
ਵੱਡਾ ਛਾਲ ਲੱਗਿਆ ਦੇਖ। ਹਾਂ ਆ ਛੇ ਵੱਡਾ ਡੈਕ ਘੰਟਾ ਬੰਨਿਆ, ਘੰਟੇ
ਸੀਟ ਵੀ ਹੂਰੇਟ ਵਾਲੀ ਲੱਗੀ।
ਕਿਵੇਂ ਬਾਈ, ਕਿਵੇਂ ਲੱਗਿਆ ਤੈਨੂੰ?
ਮੰਨੇ ਟਰੈਕਟਰ ਆ ਬਾਈ। ਹੈ ਟਰੈਕਟਰ ਬਾਲਾ ਘੈਂਟ ਬਣਿਆ ਬਈ ਤੇਰਾ, ਬਾਲਾ ਘੈਂਟ ਬਣਿਆ।
ਵਧੀਆ ਲੱਗਿਆ ਹੈ? ਮੇਰਾ ਤੈਨੂੰ ਪਤਾ ਲੱਗ ਗਿਆ ਅਸੀਂ
ਮੈਨੂੰ ਪਤਾ, ਮੈਂ ਜਾਣਦਾ ਤੈਨੂੰ, ਇੰਸਟਾ ਤੇ ਦੇਖਿਆ ਮੈਂ ਬਾਈ ਨੂੰ, ਮੈਂ ਜਾਣਦਾ ਇਹਨੂੰ, ਮੈਂ ਜਾਣਦਾ ਤੇਰਾ ਟਰੈਕਟਰ ਆ, ਮੈਂ ਜਾਣਦਾ।
ਠੀਕ ਹੈ ਜੀ। ਉਹ ਅਸੀਂ ਵੀਡੀਓ ਬਣਾਉਂਦੇ ਸੀ ਯਾਰ, ਉਹ ਅਸੀਂ ਕਿਹਾ ਵੀ ਮੇਰਾ ਦੱਸੇ। ਠੀਕ ਹੈ।
ਹਾਂ ਕਿੰਨਾ ਖਰਚਾ ਆ ਗਿਆ ਫਿਰ ਦੱਸ ਹੀ ਦੇ। ਆ ਜਾ ਅੱਲਾ ਮੈਂ ਕੱਲਾ ਬਾਈ ਨੂੰ ਪਤਾ ਤੁਹਾਡੇ ਦਾਦੇ ਦਾ ਟਰੈਕਟਰ ਪੁਰਾਣਾ ਲੈ ਕੇ ਆਂਦਾ ਤੁਸੀਂ, ਕਿੱਥੋਂ ਲੈ ਕੇ ਆਂਦਾ?
ਇਹ ਤੇ ਆ ਗਿਆ ਯਾਰ, ਛੇ ਆ ਗਿਆ ਬਾਈ ਯਾਰ। ਹਾਂ ਹਾਂ, ਇਹ ਯਾਰ ਕਬਾੜ ਚੋਂ ਲਿਆਂਦਾ ਸੀਗਾ।
ਲੱਭ ਕੇ ਕਬਾੜ ਚੋਂ ਲੈ ਕੇ ਆਂਦਾ ਸੀ?
ਇਹ ਫਿਰ ਮੈਂ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਲੱਗ ਗਿਆ ਸੀਗਾ।
ਅੱਛਾ
ਤੇ ਇਹ ਉੱਨੀ ਸੌ ਛਿਹੱਤਰ ਮਾਡਲ ਹੈ।
ਨਹੀਂ ਪਹਿਲਾਂ ਤਾਂ ਤੁਹਾਡੇ ਕੋਲ ਟਰੈਕਟਰ ਸੀਗਾ ਇਹ, ਤੁਸੀਂ ਵੇਚਤਾ।
ਹਾਂ, ਮੇਰੇ ਦਾਦੇ ਦਾ। ਹਾਂ, ਤੁਸੀਂ ਵੇਚਤਾ ਸੀਗਾ।
ਠੀਕ ਆ,
ਸਾਡੇ ਮੇਰੇ ਡੈਡੀ ਕੇ ਭੂਆ ਕੇ ਨੂੰ ਦੇਤਾ ਸੀ, ਉਹਨਾਂ ਨੇ ਗਾਹਾਂ ਆਪਦੀ ਮਾਸੀ ਨੂੰ ਦੇਤਾ ਸੰਦੋਖੇ, ਉਹਨਾਂ ਨੇ ਗਾਹਾਂ ਕਬਾੜ 'ਚ।
ਹਾਂ ਠੀਕ ਆ,
ਫਿਰ ਉੱਥੋਂ ਇਹ ਹੁਣ ਮੰਨ ਲਾ ਲਿਆਂਦਾ।
ਠੀਕ ਆ। ਤੇ ਜਦੋਂ ਨਾ ਕਬਾੜ ਚ ਗਏ ਤੁਸੀਂ, ਕਬਾੜ ਚ ਕਿਹੇ ਜਿਹੇ ਹਾਲਾਤ ਸੀ ਫਿਰ ਇਹਦੇ?
ਕਬਾੜ 'ਚ ਤਾਂ ਬਸ ਟਾਇਰ ਉਹ ਸੀਗੇ ਜਮਾਂ ਗਏ ਵੇ, ਬੈਟਰੀ ਵੀ ਨਹੀਂ ਸੀ, ਬੈਟਰੀ ਵੀ ਆਪ ਧਰ ਕੇ ਲਿਆਂਦਾ ਇਹ।
ਹਾਂ ਜੱਕਾਂ ਤੇ ਕਰਿਆ ਪਿਆ ਉਹ।
ਹਾਂ, ਬਸ ਐਂ ਸਮਝੋ ਤੁਸੀਂ ਜਿੱਕਾਂ ਤੇ ਬਸ ਰੁੜਦਾ ਸੀਗਾ।
ਠੀਕ ਆ, ਰੁੜਦਾ ਸੀ।
ਹਾਂ, ਬੈਟਰੀ ਧਰ ਕੇ ਇਹਨੂੰ ਕਿਹੜਾ ਧੱਕਾ ਲਾ ਕੇ, ਮਾੜੀ ਮੋਟੀ ਜਿਹੀ ਬੈਟਰੀ ਸੀ ਉਹਨਾਂ ਕੋਲੇ, ਲਾ ਕੇ ਅਸੀਂ ਬਸ ਫਿਰ ਲੈ ਆਏ।
ਹਾਂ ਠੀਕ ਆ, ਹਾਂ ਕੇਰਾ ਰੁੜਦਾ ਕਰ ਲਿਆ ਬਾਈ, ਕੇਰਾ ਕੇਰਾ ਬਸ ਘਰੇ ਲੈ ਆਏ।
ਰੁੜਦਾ ਕਰ ਲਿਆ ਕਿਰਾ ਘਰੇ ਲਿਆਏ।
ਤੇ ਮੁੜ ਕੇ ਆ ਕੇ ਫਿਰ ਫੈਮਿਲੀ ਦੀ ਰਿਐਕਸ਼ਨ ਕਿੱਦਾਂ ਦੇ ਸੀ ਜਦੋਂ ਆਇਆ?
ਨਾ ਫੈਮਿਲੀ ਨੂੰ ਤਾਂ ਦੱਸਿਆ ਹੀ ਨਹੀਂ ਆਪਾਂ, ਬਾਹਲੀ ਵਾਰ ਉਹਦਾ ਸਿੱਧਾ ਮਿਸਤਰੀ ਦੇਤਾ ਟਰੈਕਟਰ।
ਦੱਸਿਆ ਹੀ ਨਹੀਂ, ਬਾਹਰ ਹੀ ਬਾਹਰ ਤੇਰ ਕੇ ਆਇਆ। ਠੀਕ ਆ,
ਉਹਨਾਂ ਦਾ ਫਿਰ ਜਿੱਦਣ ਤਿਆਰ ਹੋ ਕੇ ਆਇਆ ਉਦੋਂ ਪਤਾ ਲੱਗਿਆ, ਨਹੀਂ ਪਤਾ ਨਹੀਂ ਸੀ।
ਹਾਂ ਅੱਛਾ ਪਤਾ ਨਹੀਂ
ਸਰਪ੍ਰਾਈਜ਼ ਗਿਫਟ ਸੀਗਾ ਜੀ।
ਕਿੰਨਾ ਖਰਚਾ ਆ ਗਿਆ ਬਈ ਇਹ ਤੇ?
ਇਹ ਤੇ ਬਈ ਯਾਰ ਛੇ ਪਲੱਸ ਆ ਗਿਆ ਸਾਰਾ।
ਛੇ ਪਲੱਸ ਆ ਗਿਆ।
ਹਾਂ, ਵਿੱਚ ਟਰੈਕਟਰ ਪਾ ਕੇ ਦੇਖ ਦੁੱਖ ਸਾਰਾ ਕੁਝ ਲਟਰ ਮਟਰ
ਠੀਕ ਵਿੱਚ ਟਰੈਕਟਰ ਟਰੈਕਟਰ ਕਿੰਨੇ ਦਾ ਮਿਲਿਆ ਇਸ ਨੂੰ ਫਿਰ ਕਬਾੜ ਚੋਂ?
ਇਹ ਸਾਨੂੰ ਅਠੱਤਰ ਦਾ ਪਿਆ।
ਅਠੱਤਰ ਹਜ਼ਾਰ ਦਾ ਕਬਾੜ ਚੋਂ ਮਿਲਿਆ।
ਹਾਂ,
ਠੀਕ, ਬਹੁਤ ਖਰਚਾ ਆ ਗਿਆ ਬਾਈਆਂ ਦਾ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਟਰੈਕਟਰ ਦੇ ਆਲੇ ਦੁਆਲੇ ਘੁੰਮ ਕੇ ਦਿਖਾ ਦੇ। ਤੇ ਸਿਸਟਮ ਕਿੱਥੋਂ ਲਵਾਇਆ ਬਾਈ?
ਇਹ ਕੀ ਕੋਲ ਆਇਆ?
ਚਲਾ ਕੇ ਦਿਖਾ ਦੇ ਫਿਰ ਮਾੜਾ ਜਿਹਾ।
ਇਹ ਤੇਰਾ ਬਾਈ? ਹਾਂ,
ਦੇਖੋ ਮਿੱਤਰੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਟਰੈਕਟਰ ਦੇ ਆਲੇ ਦੁਆਲੇ ਘੁੰਮ ਕੇ ਦਿਖਾ ਦੇ ਯਾਰ ਤੂੰ ਦੇਖ ਤੂੰ। ਦੁਬਈ ਵਾਲੇ, ਦੁਬਈ ਗਿਆ ਹੋਇਆ ਸੀ ਵੀਰੇ, ਦੁਬਈ ਹੋ ਗਿਆ ਹੋਇਆ ਸੀ। ਤੇ ਜਦੋਂ ਦੁਬਈ ਚੋਂ ਵਾਪਸ ਆਇਆ ਕਹਿੰਦੇ ਉਦੋਂ ਇਹਨਾਂ ਦਾ ਟਰੈਕਟਰ ਚਾਬੀ ਮੁੰਡੇ ਕੋਲ ਆ, ਚੱਲ ਕੋਈ ਗੱਲ ਨਹੀਂ ਬਈ ਫੇਰ ਆ ਜਾਏਗਾ ਹਨਾ।
ਮੁੰਡੇ ਕੋਲੇ ਆ
ਤੇ ਤੁਹਾਨੂੰ ਸਿਸਟਮ ਹੀ ਚਲਾ ਕੇ ਦਿਖਾ ਦਾਂਗੇ। ਤੇ ਹੁਣ ਬਾਈ ਸਾਰਾ ਫਿਰ ਵਰਕਿੰਗ ਹਾਲਤ ਚ ਆ।
ਇਹ। ਹਾਂ ਬਈ, ਵਰਕਿੰਗ ਕੀ ਆ ਹੈ ਤਾਂ, ਪਰ ਆਏ ਆਪਾਂ ਵਰਕਿੰਗ ਨਹੀਂ ਕਰਾਉਂਦੇ ਤੋਂ ਇਹ ਤੋਂ ਬਸ ਕੱਲਾ ਆਹੀ ਆ
ਹਾਂ ਅੱਛਾ, ਕੋਈ ਕੰਮ ਨਹੀਂ ਲੈਂਦੇ ਹੁਣ,
ਕੰਮ ਕਰਾਏ
ਬਸ ਕੱਲਾ ਸ਼ੌਂਕ ਨੂੰ ਰੱਖਿਆ ਹੋਇਆ।
ਕੱਲਾ। ਹਾਂ,
ਆ ਤੂੰ ਪਿਛਲੀ ਤੋਂ ਪਿਛਲੀ ਵਾਰ ਵੀ ਲੈ ਕੇ ਆਏ ਸੀ ਨਾ ਮੇਲੇ ਤੇ,
ਪਿਛਲੀ, ਹਾਂ ਉਦੋਂ ਪਿਛਲੀ ਵਾਰੀ ਸੀਗਾ।
ਤੇ ਰੰਗ ਤੁਸੀਂ ਜਮਾ ਕੇਐਸ ਦੇ ਬਰਾਬਰ ਕਰੀ ਜਾਂਦੇ ਹੋ।
ਇਹ ਤਾਂ ਕਿਰਾਇਆ ਤਾਂ ਵੈਸੇ ਹੀ ਸੀਗਾ, ਪਰ ਹੁਣ ਇਹਦੇ ਨਾਲ ਮਿਲ ਗਿਆ।
ਠੀਕ ਆ, ਪਰ ਰੰਗ ਮਿਲ ਗਿਆ। ਆ ਬਾਈ ਨੇ ਕਹੀ, ਕਹਿੰਦਾ ਕਹਿੰਦਾ ਕੇਐਸ ਵਾਲਾ ਦਾ ਟਰੈਕਟਰ, ਮੈਂ ਕਿਹਾ ਕੇਐਸ ਵਾਲੇ ਦੇ, ਮੈਂ ਕਿਹਾ ਉਹ
The Bluetooth device is ready to pair.
ਆਪਾਂ ਮਿੱਤਰੋ ਪਬਲਿਕ ਕਰੈਕਸ਼ਨ ਐਡ ਕਰਾਂਗੇ। ਮੇਲੇ ਦੇ ਵਿੱਚ ਲਈ ਫਿਰਦੇ ਆ ਆਪਣੇ ਡਬਈ ਵਾਲੇ ਵੀਰਾਂ ਦੇ ਟਰੈਕਟਰ। ਤੁਸੀਂ ਅਕਸਰ ਇੰਸਟਾ ਤੇ ਦੇਣੇ ਹੀ ਹੁੰਦੇ ਹੋ ਰੀਲਾਂ। ਡਬਈ ਵਾਲੇ ਵੀਰ ਆ, ਘੰਡਾ ਮੰਨਾ ਟਰੈਕਟਰ ਹੈ ਨਾ ਬਈ?
ਕੱਢਾ ਮੰਨੇ।
ਘੰਡੇ ਮੰਨੇ ਦਾ ਪਿੰਡ ਆ ਬਾਈਆਂ ਦਾ। ਕਿਹੜੀ ਸਾਈਡ ਰਹਿ ਜਾਂਦਾ ਪਿੰਡ?
ਇਹ ਬਈ ਭਦੌੜ ਕੋਲੇ, ਭਾਈ ਰੂਪੇ ਕੋਲੇ।
ਭਾਈ ਰੂਪੇ ਕੋਲੇ ਪਿੰਡ ਆਗਾ ਅਰਜਨ ਢਿੱਲੋਂ ਦਾ।
ਆਪਣਾ ਅਰਜਨ ਢਿੱਲੋਂ ਦਾ।
ਦੇਖੋ ਤੁਸੀਂ ਰਿਐਕਸ਼ਨ ਦੇਖੋ ਬਾਈ ਓਏ, ਝਾਕਦੇ ਸਾਰੇ ਵੀਰ।
ਇਹ ਤਾਂ ਉੱਤੇ ਬਹਿ ਗਿਆ ਮੈਂ ਤਾਂ।
ਡਬਈ ਵਾਲਾ ਟਰੈਕਟਰ ਵੱਜਦਾ ਏ। ਬਾਈ ਦਾ ਪਿੰਡ ਆ ਘੰਡਾ ਮੰਨਾ। ਤੇ ਬਾਈ ਦਾ ਟਰੈਕਟਰ ਤੁਸੀਂ ਦੇਖ ਹੀ ਲਿਆ, YouTube ਤੇ ਜਾ ਕੇ ਫੁੱਲ ਵੀਡੀਓ ਜ਼ਰੂਰ ਦੇਖ ਲਿਓ ਮਿੱਤਰੋ। Thank you ਜੀ।
ਬਾਈ ਨੇ ਬਹੁਤ ਸੋਹਣਾ ਬਣਾਇਆ ਯਾਰ, ਸਿਰਾ ਲਾਤੀ ਜਮਾ।
ਹਾਂ, ਸਹੀ ਲੱਗਦਾ ਬਾਈ।